ਉਹ ਐਸਐਚਓ ਮਟੋਰ ਇੰਸਪੈਕਟਰ ਗੱਬਰ ਸਿੰਘ ਕਿਸੇ ਕਾਰ ਸਰਕਾਰ ਦੇ ਤੇ ਆਪਣੇ ਸਬੰਧ ਵਿੱਚ ਰੋਪੜਵਾਲ ਨੂੰ ਆ ਰਹੇ ਸੀ ਧਿਆਨ ਖੁਰ ਫ्लाईਓਵਰ ਹੈ ਕੋਰਾਲੀ ਮਰਿੰਡਾ ਬਾਈਪਾਸ ਦੇ ਉੱਤੇ ਉਥੇ ਫ्लाईਓਵਰ ਦੇ ਉੱਤੇ ਅਚਾਨਕ ਉਹਨਾਂ ਦੀ ਗੱਡੀ ਦੇ ਉੱਤੇ ਫਾਇਰ ਹੋਇਆ ਹੈ ਜਿਸ ਸਾਈਡ ਤੇ ਬੈਠੇ ਸੀ ਉਸ ਸਾਈਡ ਤੋਂ ਪਰ ਉਹਨਾਂ ਦਾ ਬਚਾਅ ਹੋ ਗਿਆ ਕੋਈ ਨੁਕਸਾਨ ਨਹੀਂ ਹੋਇਆ ਮਾਮਲਾ ਦਰਜ ਹੋ ਚੁੱਕਿਆ ਹੈ ਥਾਣਾ ਸਿੰਘ ਭਗਵੰਤਪੁਰਾ ਦੇ ਵਿੱਚ ਤੇ ਅਸੀਂ ਤਫ਼ਤੀਸ਼ ਜਾਰੀ ਹੈਗੀ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਅਸੀਂ ਕੋਈ ਸਟਰੋਂਗ ਲੀਡ ਇਸ ਕੇ ਸੁਚਲੇ ਲਾਂ। ਕੀ ਜਾਣਕਾਰੀ ਰਾਤ ਦਾ ਸਮਾਂ ਸੀ। ਇਸ ਚੀਜ਼ ਨੂੰ ਅਸੀਂ ਇਸ ਐਂਗਲ ਨੂੰ ਸੀ ਇਨਵੈਸਟਿਗੇਟ ਕੋਈ ਕਾਤ ਲਗਾ ਕੇ ਬੈਠਣ ਦਾ ਐਂਗਲ ਤਾਂ ਮੈਂ ਹਲੇ ਵੈਸੇ ਇਹ ਇਟ ਇਜ਼ ਟੂ अर्ਲੀ ਮੈਂ ਅਸੀਂ ਸਾਰੇ ਐਂਗਲਸ ਨੂੰ ਐਕਸਪਲੋਰ ਕਰ ਰਹੇ ਹਾਂ ਕਿ ਕਿਸ ਤਰਫ ਤੋਂ ਆਏ ਸੀ ਕਿਸ ਤਰਫ ਨਿਕਲੇ ਨੇ ਜਦੋਂ ਵੀ ਕੋਈ ਕਲੀਅਰ ਤੁਹਾਡੇ ਕੋਲੇ ਆ ਜਾਏਗੀ ਲੀਡ ਅਸੀਂ ਮੀਡੀਆ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਇਨਸਪੈਕਟਰ ਅਹ ਦੇਖੋ ਇਨਸਪੈਕਟਰ ਗੱਬਰ ਸਿੰਘ ਆਪ ਕੋ ਤਿਉਣਾ ਨਰੰਦਨ ਦੇ ਡਰਾਈਵਰ ਸੀ। ਉਹ ਸੋ ਐਸਚੂ ਮਟਰ ਨੇ ਤੇ ਸਰਕਾਰੀ ਕਿਸੇ ਕੰਮ ਦੇ ਵਿੱਚ ਉਹ ਆਈ ਸੀ ਇਸ ਤਰ੍ਹਾਂ ਉਹਦੇ ਚ ਉਹਨਾਂ ਦੀ ਕੋਈ ਫਾਇਰ ਹੋਇਆ ਜੀ ਕੋਈ ਫਾਇਰ ਤਾਂ ਉਹਨਾਂ ਨੂੰ ਪਹਿਲਾਂ ਦੇਖੋ ਜੀ ਪੁਲਿਸ ਦੀ ਨੌਕਰੀ ਜਿਹੜੀ ਹੁੰਦੀ ਹੈ ਇਹ ਬੜੀ ਜੋਖਮ ਵਾਲੀ ਨੌਕਰੀ ਹੁੰਦੀ ਹੈ ਅਕਸਰ ਜਦੋਂ ਤੁਸੀਂ ਸਰਕਾਰੀ ਕੰਮ ਕਰਦੇ ਹੋ ਕਿਸੇ ਨੂੰ ਸਦਾ ਵੀ ਹੁੰਦੀ ਹੈ ਤੇ ਲੋਕੀ ਤੁਹਾਡੇ ਦੁਸ਼ਮਣ ਬਣ ਜਾਂਦੇ ਨੇ ਅਸੀਂ ਉਹ ਕਿਹੜੇ ਕਿਹੜੇ ਇਹ ਜੇ ਇੰਪੋਰਟੈਂਟ ਕੋਈ ਸੈਂਸੇਸ਼ਨਲ ਕੇਸ ਸੀ ਜਾਂ ਉਹ ਸਾਰਾ ਨੂੰ ਸੀ ਐਕਸਪਲੋਰ ਕਰ ਰਹੇ ਹਾਂ ਤੇ ਗੱਡੀ ਗੱਡੀ ਉਹਨਾਂ ਦੀ ਪਰਸਨਲ ਸੀ ਜੀ ਸਪੈਸੀਫਿਕੇਸ਼ਨ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਉਹਦੇ ਬਾਰੇ ਮੈਂ ਹਾਲੇ ਕੁਝ ਪੁਸ਼ਟੀ ਨਹੀਂ ਦੇ ਸਕਦੀ। ਕਿਉਂਕਿ ਇਹ ਦਿੱਤਾ ਗੱਡੀ ਨੂੰ ਅੰਦਰ ਤੋਂ ਨਹੀਂ ਗਿਆ। ਨਹੀਂ ਨਹੀਂ ਫਾਇਰ ਨਹੀਂ। ਹਾਂ ਮਤਲਬ ਕਿ ਉਹ ਬਿਲਕੁਲ ਸੇਫ ਨੇ। ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਜਿਸ ਇਸ ਤੁਹਾਨੂੰ ਰਿਪੋਰਟ ਮਿਲੇਗੀ ਅਸੀਂ ਤੁਹਾਡ ਨਾਲ ਸ਼ੇਅਰ ਕਰਾਂਗੇ।